ਪੰਡਿਤ ਜੀ, Diwali ਦੇ ਤਿਉਹਾਰ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਟੈਨਸ਼ਨ ਬਣੀ ਹੋਈ ਹੈ, ਚਿੰਤਾ ਹੈ ਕਿ ਇਸ ਵਾਰ Diwali 20 ਤਰੀਕ ਨੂੰ ਮਨਾਣੀ ਹੈ ਜਾਂ ਫਿਰ 21 ਤਰੀਕ ਨੂੰ। ਕਿੰਨੀ ਤਰੀਕ ਨੂੰ Diwali ਦਾ ਤਿਉਹਾਰ ਮਨਾਇਆ ਜਾਏਗਾ?
ਕੋਈ ਵੀ ਵਰਤ, ਪਰਵ, ਤਿਉਹਾਰ ਹੁੰਦਾ ਨਾ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵਾਂ, ਸਾਡੇ ਲਈ ਸਾਡਾ ਜਿਹੜਾ ਪੰਚਾਂਗ ਹੁੰਦਾ ਨਾ, ਇਹ ਇੱਕ ਤਰ੍ਹਾਂ ਦਾ ਸੰਵਿਧਾਨ ਹੈ। Diwali ਜਦੋਂ ਤੁਸੀਂ ਮਨਾਉਣੀ ਹੁੰਦੀ ਹੈ, ਇੱਕ ਤਾਂ ਸੂਰਜ ਉਦੇ ਤੇ ਤਿਥੀ ਅਮਾਵਸ ਹੋਣੀ ਚਾਹੀਦੀ ਹੈ। 12:30 ਵਜੇ ਤੋਂ 1:30 ਵਜੇ ਤੱਕ ਅਪਰਾਹ ਕਾਲ ਕਿਹਾ ਜਾਂਦਾ, ਪਿੱਤਰਾਂ ਦਾ ਹਵਨ, ਯੱਗ, ਪੂਜਨ ਔਰ ਦਾਨ ਕੀਤਾ ਜਾਂਦਾ, ਤਾਂ ਲਕਸ਼ਮੀ ਸਿੱਧ ਹੁੰਦੀ ਹੈ। ਸੋ ਇਹ ਸਾਰੀਆਂ ਸ਼ਰਤਾਂ ਸਾਡਾ ਪੰਚਾਂਗ ਦੱਸ ਰਿਹਾ 21 ਅਕਤੂਬਰ ਨੂੰ ਪੂਰੀਆਂ ਹੋਣਗੀਆਂ, ਤਾਂ ਜਾ ਕੇ Diwali ਸਿੱਧ ਹੋਏਗੀ।
ਇਸ ਵਾਰ Diwali ਦਾ ਤਿਉਹਾਰ ਲੋਕਾਂ ਦੇ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਲੋਕਾਂ ਨੂੰ ਹਜੇ ਤੱਕ ਇਹੀ ਨਹੀਂ ਸਮਝ ਲੱਗ ਰਹੀ ਕਿ Diwali ਦਾ ਤਿਉਹਾਰ 20 ਅਕਤੂਬਰ ਨੂੰ ਮਨਾਇਆ ਜਾਵੇ ਜਾਂ ਫਿਰ 21 ਅਕਤੂਬਰ ਨੂੰ। ਸੋ ਪੰਡਿਤ ਰਾਜਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਇਸ ਵਾਰ ਲੋਕ Diwali ਦਾ ਤਿਉਹਾਰ ਕਿਹੜੀ ਤਰੀਕ ਨੂੰ ਮਨਾਉਣ ਤੇ ਕਿੰਨੀ ਤਰੀਕ ਨੂੰ ਪੂਜਾ ਕਰਨ। ਪੰਡਿਤ ਜੀ, ਨਮਸਕਾਰ ਜੀ।
ਬਹੁਤ ਬਹੁਤ ਨਮਸਕਾਰ ਔਰ ਤੁਹਾਡੇ ਸਾਰੇ ਸਰੋਤਿਆਂ ਨੂੰ ਮੈਂ Diwali ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਪੰਡਿਤ ਜੀ, Diwali ਦੇ ਤਿਉਹਾਰ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਟੈਨਸ਼ਨ ਬਣੀ ਹੋਈ ਹੈ, ਚਿੰਤਾ ਹੈ ਕਿ ਇਸ ਵਾਰ Diwali 20 ਤਰੀਕ ਨੂੰ ਮਨਾਣੀ ਹੈ ਜਾਂ ਫਿਰ 21 ਤਰੀਕ ਨੂੰ। ਕਿੰਨੀ ਤਰੀਕ ਨੂੰ Diwali ਦਾ ਤਿਉਹਾਰ ਮਨਾਇਆ ਜਾਏਗਾ?
ਪਿਛਲੇ ਕਈ ਦਿਨਾਂ ਤੋਂ ਇਹ ਇੱਕ ਤਰ੍ਹਾਂ ਦਾ ਅਸਮੰਜਸ ਚੱਲ ਰਿਹਾ, ਕਨਫਿਊਜ਼ਨ ਚੱਲ ਰਹੀ ਹੈ ਕਿ Diwali 20 ਤਰੀਕ ਦੀ ਹੈ ਜਾਂ 21 ਤਰੀਕ ਦੀ ਹੈ। ਇਹ ਕਨਫਿਊਜ਼ਨ ਲਗਭਗ ਪਿਛਲੇ 3-4 ਸਾਲ ਤੋਂ ਹਰ ਸਾਲ ਹੀ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਸੋਸ਼ਲ ਮੀਡੀਆ 'ਤੇ ਜਲਦਬਾਜ਼ੀ 'ਚ ਅਸੀਂ ਕੁਛ ਵੀ ਅਪਡੇਟ ਕਰ ਬੈਠਦੇ ਹਾਂ ਔਰ ਜਦੋਂ ਫਿਰ ਉਹਦਾ ਗਣਿਤ ਕੱਢਿਆ ਜਾਂਦਾ, ਹਿਸਾਬ ਕਿਤਾਬ ਕੱਢਿਆ ਜਾਂਦਾ, ਉਸ ਤੋਂ ਬਾਅਦ ਫਿਰ ਉਹਦੇ 'ਚ ਸੁਧਾਰ ਕਰਨੇ ਪੈਂਦੇ ਆ। ਜਦ ਕਿ ਜਿਹੜੀ ਚੀਜ਼ ਇੱਕ ਵਾਰੀ ਸੋਸ਼ਲ ਮੀਡੀਆ 'ਤੇ ਲਿਖੀ ਗਈ, ਛਪ ਗਈ, ਉਹ ਦੂਰ ਦੂਰ ਪਹੁੰਚ ਜਾਂਦੀ ਹੈ। ਇਸ ਕਰਕੇ ਲੋਕਾਂ 'ਚ ਕਨਫਿਊਜ਼ਨ ਪੈਦਾ ਹੋ ਜਾਂਦੀ ਹੈ। ਹਾਲਾਂਕਿ ਮੈਂ ਦੇਖਿਆ ਇਸ ਵਾਰੀ ਸਰਕਾਰ ਨੇ ਵੀ 20 ਤਰੀਕ ਨੂੰ ਛੁੱਟੀ ਅਨਾਉਂਸ ਕਰਤੀ ਸੀ, ਪਰ ਹੁਣ ਬਹੁਤ ਉਸ ਤੋਂ ਬਾਅਦ ਸੁਧਾਰ ਹੋ ਰਿਹਾ ਉਹਦੇ ਵਿੱਚ। ਸਾਡਾ ਜਿਹੜਾ ਕੋਈ ਵੀ ਵਰਤ, ਪਰਵ, ਤਿਉਹਾਰ ਹੁੰਦਾ ਨਾ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵਾਂ, ਸਾਡੇ ਲਈ ਸਾਡਾ ਜਿਹੜਾ ਪੰਚਾਂਗ ਹੁੰਦਾ ਨਾ, ਇਹ ਇੱਕ ਤਰ੍ਹਾਂ ਦਾ ਸੰਵਿਧਾਨ ਹੈ। ਇਹਦੇ ਤੋਂ ਬਾਹਰ ਨਿਕਲ ਕੇ ਮੈਂ ਵੀ ਜੇ ਕੁਛ ਬੋਲਾਂਗਾ ਤਾਂ ਮੈਂ ਗਲਤ ਬੋਲਾਂਗਾ, ਫਿਰ ਮੈਨੂੰ ਵੀ ਕਹਿ ਦਿਓ ਕਿ ਇਹ ਗਲਤ ਬੋਲ ਗਿਆ ਇਸ ਵਾਰੀ, ਕਿਉਂਕਿ ਇਹਦੇ ਅੰਦਰ ਰਹਿ ਕੇ ਜੋ ਸਾਨੂੰ ਦਿਨ, ਵਾਰ, ਤਿਥੀ, ਨਕਸ਼ਤਰ, ਯੋਗ, ਕਰਨ ਕੱਢਣ ਦਾ ਪੰਜ ਅੰਗ ਹੁੰਦੇ ਤਾਂ ਪੰਚਾਂਗ ਕਹਿੰਦੇ ਆ, ਤਰੀਕਾ ਦੱਸਿਆ ਗਿਆ। ਜੇ ਉਹਨੂੰ ਅਪਣਾਵਾਂਗੇ ਤਾਂ ਸਾਡੇ ਵਰਤ, ਪਰਵ, ਤਿਉਹਾਰ, ਮੱਸਿਆ, ਪੁੰਨਿਆ, ਸੰਗਰਾਂਦ, ਗੰਢਮੂਲ, ਪੰਚਕ ਤਾਂ ਪਤਾ ਲੱਗਣੇ, ਨਹੀਂ ਤਾਂ ਪਤਾ ਨਹੀਂ ਲੱਗ ਸਕਦਾ ਕਿਸੇ ਨੂੰ। ਇਹੀ ਸਾਡਾ ਪੰਚਾਂਗ ਹੈ। ਚੈਲੰਜ ਕਰ ਦਿੰਦੇ ਹਾਂ ਅਸੀਂ ਬਹੁਤ ਵੱਡੀਆਂ ਵੱਡੀਆਂ ਸੰਸਥਾਵਾਂ ਨੂੰ, ਨਾਸਾ ਵਰਗੀਆਂ ਨੂੰ, ਜੋ ਇੱਥੇ ਲਿਖ ਦਿੱਤਾ ਨਾ ਕਿ ਗ੍ਰਹਿਣ ਇੰਨੇ ਵੱਜ ਕੇ ਇੰਨੇ ਮਿੰਟ ਤੇ ਇੰਨੇ ਸਕਿੰਟ 'ਤੇ ਹੋਊਗਾ, ਉਹੀ ਉੱਥੇ ਉਹਨਾਂ ਨੂੰ ਅਨਾਉਂਸ ਕਰਨਾ ਪੈਂਦਾ। ਔਰ ਅੱਜ ਦਾ ਨਹੀਂ ਹੈ, ਮਹਾਭਾਰਤ ਦੇ ਕਾਲ ਤੋਂ ਇਹ ਗਣਿਤ ਅਸੀਂ ਕੱਢ ਰਹੇ ਹਾਂ।
ਕੁੰਭ ਦਾ ਮੇਲਾ ਜੇ 12 ਸਾਲ ਬਾਅਦ ਲੱਗਦਾ ਤੇ ਉਹ ਬ੍ਰਹਸਪਤੀ ਦੇ ਸਾਈਕਲ ਤੋਂ ਲੱਗਦਾ ਕਿ ਬ੍ਰਹਸਪਤੀ 12 ਸਾਲ ਬਾਅਦ ਜਦੋਂ ਦੁਬਾਰਾ ਆਪਣੀ ਰਾਸ਼ੀ 'ਚ ਆਉਂਦਾ, ਉਦੋਂ ਕੁੰਭ ਲੱਗਣਾ। ਇਹਦਾ ਮਤਲਬ ਉਦੋਂ ਦੀਆਂ ਇਹ ਗੱਲਾਂ ਸਾਡੇ ਰਿਸ਼ੀਆਂ ਮੁਨੀਆਂ ਨੂੰ ਪਤਾ ਹੈ। ਸੋ ਪੰਚਾਂਗ ਦੇ ਦਾਇਰੇ 'ਚ ਰਹਿ ਕੇ ਮੈਂ ਗੱਲ ਕਰਾਂਗਾ, ਜੇ ਮੈਂ ਪੰਚਾਂਗ 'ਚੋਂ ਬਾਹਰ ਜਾਵਾਂਗਾ ਤਾਂ ਮੈਂ ਵੀ ਗਲਤ ਮੰਨਿਆ ਜਾਵਾਂਗਾ। ਇਹ ਜਿਹੜਾ ਸਾਡਾ ਪੰਚਾਂਗ ਹੈ, ਇਹ ਦੱਸ ਰਿਹਾ ਕਿ 20 ਤਰੀਕ ਨੂੰ ਜਦੋਂ ਤੁਸੀਂ ਸਵੇਰੇ ਸੁੱਤੇ ਉੱਠੋਗੇ, ਸੂਰਯ ਉਦੇ ਤੇ ਅਮਾਵਸ ਦੀ ਤਿਥੀ ਨਹੀਂ ਲੱਗ ਰਹੀ, ਕਿਉਂਕਿ 20 ਤਰੀਕ ਨੂੰ ਮੱਸਿਆ ਦੁਪਹਿਰ 3:45 ਤੋਂ ਸ਼ੁਰੂ ਹੋਣੀ ਹੈ ਔਰ ਉਹ ਜਾ ਕੇ ਪੂਰੀ ਹੋਣੀ ਹੈ 21 ਤਰੀਕ ਦੀ ਸ਼ਾਮ ਨੂੰ 5:45 ਤੇ। ਇਸ ਕਰਕੇ ਕਨਫਿਊਜ਼ਨ ਪੈਦਾ ਹੋ ਗਿਆ। Diwali ਜਦੋਂ ਤੁਸੀਂ ਮਨਾਉਣੀ ਹੁੰਦੀ ਹੈ, ਇੱਕ ਤਾਂ ਸੂਰਯ ਉਦੇ ਤੇ ਤਿਥੀ ਅਮਾਵਸ ਹੋਣੀ ਚਾਹੀਦੀ ਹੈ। 12:30 ਵਜੇ ਤੋਂ 1:30 ਵਜੇ ਤੱਕ ਅਪਰਾਹ ਕਾਲ ਕਿਹਾ ਜਾਂਦਾ, ਪਿੱਤਰਾਂ ਦਾ ਹਵਨ, ਯੱਗ, ਪੂਜਨ ਔਰ ਦਾਨ ਕੀਤਾ ਜਾਂਦਾ, ਤਾਂ ਲక్ష్ਮੀ ਸਿੱਧ ਹੁੰਦੀ ਹੈ। ਔਰ ਲక్ష్ਮੀ ਮਾਤਾ ਦੀ ਪੂਜਾ ਪ੍ਰਦੋਸ਼ ਕਾਲ 'ਚ ਕੀਤੀ ਜਾਂਦੀ ਹੈ। ਪ੍ਰਦੋਸ਼ ਕਾਲ ਕਿਹਾ ਜਾਂਦਾ ਹੈ ਸੂਰਯ ਅਸਤ ਤੋਂ ਲੈ ਕੇ ਅੱਧਾ ਪੌਣਾ ਘੰਟਾ ਜਾਂ ਘੰਟੇ ਤੱਕ ਦੇ ਸਮੇਂ ਨੂੰ, ਜਦੋਂ ਲక్ష్ਮੀ ਪ੍ਰਗਟ ਹੋਈ ਸੀ। ਇਹ ਸਾਰੀਆਂ ਸ਼ਰਤਾਂ 21 ਤਰੀਕ ਨੂੰ ਪੂਰੀਆਂ ਹੋਣਗੀਆਂ, ਕਿਉਂਕਿ 20 ਤਰੀਕ ਨੂੰ 12:30 ਵਾਲਾ ਟਾਈਮ ਤਾਂ ਮਿਲਣਾ ਨਹੀਂ ਹੈ, ਕਿਉਂਕਿ 3:45 ਤੇ ਮੱਸਿਆ ਲੱਗਣੀ ਹੈ। 21 ਤਰੀਕ ਨੂੰ ਜਦੋਂ ਤੁਸੀਂ ਸਵੇਰ ਸੂਰਯ ਉਦੇ ਤੇ ਉੱਠੋਗੇ, ਇਹ ਪੰਚਾਂਗ ਦੱਸ ਰਿਹਾ, ਅਮਾਵਸ ਤਿਥੀ ਲੱਗੀ ਹੋਏਗੀ। 12:30 ਵਜੇ ਤੋਂ 1 ਘੰਟੇ ਤੱਕ ਪਿੱਤਰਾਂ ਦਾ ਪਕਸ਼ ਆਏਗਾ, ਉਹਦੇ 'ਚ ਪਿੱਤਰ ਪੂਜਾ ਹੋਏਗੀ। ਪ੍ਰਦੋਸ਼ ਕਾਲ 5:55 ਤੋਂ ਲੈ ਕੇ ਅਗਲੇ 1 ਘੰਟੇ ਤੱਕ ਬਹੁਤ ਆਰਾਮ ਨਾਲ ਮਿਲ ਰਿਹਾ, ਜਦੋਂ ਲక్ష్ਮੀ ਮਾਤਾ ਦੀ ਪੂਜਾ ਕੀਤੀ ਜਾਏਗੀ। ਸੋ ਇਹ ਸਾਰੀਆਂ ਸ਼ਰਤਾਂ ਸਾਡਾ ਪੰਚਾਂਗ ਦੱਸ ਰਿਹਾ 21 ਅਕਤੂਬਰ ਨੂੰ ਪੂਰੀਆਂ ਹੋਣਗੀਆਂ, ਤਾਂ ਜਾ ਕੇ Diwali ਸਿੱਧ ਹੋਏਗੀ।
ਪੂਜਾ ਦਾ ਸਮਾਂ ਕੀ ਰਹਿਣ ਵਾਲਾ, ਸਹੀ ਸਮਾਂ ਕੀ ਹੈ ਪੂਜਾ ਦਾ?
ਪੂਜਾ ਦਾ ਸਮਾਂ ਤਾਂ 5:45 ਤੋਂ ਸ਼ੁਰੂ ਹੋ ਹੀ ਜਾਣਾ ਪ੍ਰਦੋਸ਼ ਕਾਲ 'ਚ, ਪਰ ਥੋੜ੍ਹਾ ਜਿਹਾ ਸਾਡੇ ਕਾਲ ਕੱਢੇ ਜਾਂਦੇ ਆ, ਜਿਹਨੂੰ ਪ੍ਰਦੋਸ਼ ਕਾਲ, ਨਿਸ਼ਿਤ ਕਾਲ ਤੇ ਮਹਾਨਿਸ਼ਿਤ ਕਾਲ ਕਿਹਾ ਜਾਂਦਾ। ਇਹ ਤਿੰਨ ਤਰ੍ਹਾਂ ਦੇ ਕਾਲ ਤਾਂ ਕੱਢਿਆ ਜਾਂਦਾ ਕਿ ਥੋੜ੍ਹੀ ਸੁਵਿਧਾ ਹੋ ਜਾਏ। ਜਿਹੜਾ ਪ੍ਰਦੋਸ਼ ਕਾਲ ਹੁੰਦਾ, ਉਹਦੇ 'ਚ ਆਪਾਂ ਘਰੇਲੂ ਪੂਜਾ ਕਰਦੇ ਹਾਂ, ਆਪਣੇ ਘਰਾਂ 'ਚ ਮਾਤਾ ਦਾ ਦਰਬਾਰ ਸਜਾ ਕੇ ਉੱਥੇ ਦੀਵੇ ਲਗਾ ਲੈਂਦੇ ਹਾਂ, ਆਪਣਾ ਮਠਿਆਈਆਂ ਰੱਖ ਲੈਂਦੇ ਹਾਂ, ਪ੍ਰਸ਼ਾਦ ਭੋਗ ਰੱਖ ਲੈਂਦੇ ਹਾਂ, ਘਰ ਦਾ ਬਜ਼ੁਰਗ ਮੱਥਾ ਟਿਕਵਾਉਂਦਾ ਆਪਾਂ ਨੂੰ, ਜਾਂ ਘਰ 'ਚ ਅਸੀਂ ਬ੍ਰਾਹਮਣ ਨੂੰ ਵੀ ਸੱਦ ਕੇ ਉਹਦੇ ਕੋਲ ਵੀ ਪੂਜਾ ਕਰਾ ਲੈਂਦੇ ਹਾਂ। ਉਹ ਜਿਹੜਾ ਟਾਈਮ ਹੈ ਉਹ ਲਗਭਗ 5:45 ਤੋਂ ਸ਼ੁਰੂ ਹੋ ਹੀ ਜਾਣਾ, 8:20 ਤੱਕ ਰਹੇਗਾ, ਜਿਹਦੇ 'ਚ ਵਪਾਰੀ ਆਪਣੀਆਂ ਦੁਕਾਨਾਂ ਤੇ ਫੈਕਟਰੀਆਂ 'ਚ ਬਹੀ ਖਾਤੇ ਦੀ ਪੂਜਾ ਕਰ ਸਕਦੇ ਆ ਔਰ ਘਰਾਂ 'ਚ ਆਪਾਂ ਆਪਣੇ ਬਜ਼ੁਰਗਾਂ ਤੋਂ ਆਸ਼ੀਰਵਾਦ ਲੈ ਕੇ ਮਾਤਾ ਲక్ష్ਮੀ ਨੂੰ ਮੱਥਾ ਟੇਕ ਸਕਦੇ ਹਾਂ, ਦੀਪ ਦਾਨ ਕਰ ਸਕਦੇ ਹਾਂ, ਚੌਮੁਖੇ ਦੀਵੇ ਲਗਾ ਸਕਦੇ ਹਾਂ, ਆਪਣੇ ਘਰ ਦੀਆਂ ਦੀਵਾਰਾਂ 'ਤੇ ਦੀਪਕ ਲਗਾ ਸਕਦੇ ਹਾਂ ਔਰ ਘਰ ਦੇ ਅੰਦਰ ਮਹਾਮਾਈ ਦੇ ਅੱਗੇ ਵੀ ਦੀਵਾ ਜਲਾ ਸਕਦੇ ਹਾਂ। ਜਿਹੜਾ ਨਿਸ਼ਿਤ ਕਾਲ ਹੁੰਦਾ 8:20 ਤੋਂ ਲੈ ਕੇ 10:55 ਤੱਕ ਰਹੇਗਾ। ਉਹ ਨਿਸ਼ਿਤ ਕਾਲ ਦਾ ਜਿਹੜਾ ਪ੍ਰਯੋਗ ਹੈ, ਉਹ ਅਸੀਂ ਜਿਹੜੇ ਜੋਤਸ਼ੀ ਲੋਕ ਆ ਜਾਂ ਬ੍ਰਾਹਮਣ ਜਿਹੜਾ ਐਕਸਪਰਟ ਹੁੰਦਾ ਉਹ ਕਰਦਾ। ਉਹਦੇ 'ਚ ਯੰਤਰਾਂ ਦੀ ਪੂਜਾ ਹੁੰਦੀ ਹੈ, ਖਾਸ ਕਰਕੇ ਸ਼੍ਰੀ ਯੰਤਰ ਮਾਤਾ ਲక్ష్ਮੀ ਦਾ ਪੂਜਾ ਕਰਕੇ ਆਪਣੇ ਘਰ ਦੇ ਗੱਲੇ 'ਚ ਜਾਂ ਤਿਜੋਰੀ 'ਚ ਰੱਖਿਆ ਜਾਂਦਾ ਤਾਂ ਕਿ ਉੱਥੇ ਸੁੱਖ ਸਮਰਿੱਧੀ ਰਹੇ। ਸ਼੍ਰੀ ਸੂਕਤਮ ਦਾ ਪਾਠ ਹੁੰਦਾ ਵਿਸ਼ਨੂੰ ਜੀ ਦਾ, ਲਕਸ਼ਮੀ ਸੂਕਤਮ ਦਾ ਪਾਠ ਹੁੰਦਾ, ਕਨਕ ਧਾਰਾ ਦਾ ਪਾਠ ਹੁੰਦਾ, ਸਿੱਧ ਮੰਤਰ ਕੀਤੇ ਜਾਂਦਾ ਜਾਂ ਗੁਰੂਆਂ ਦਾ ਦਿੱਤਾ ਹੋਇਆ ਮੰਤਰ ਉਸ ਸਮੇਂ 'ਚ ਪੂਜਾ ਪਾਠ ਕੀਤਾ ਜਾਂਦਾ 8:20 ਤੋਂ 10:55। ਇਸ ਤੋਂ ਇਲਾਵਾ ਮਹਾਨਿਸ਼ਿਤ ਕਾਲ ਹੈ, ਜਦੋਂ ਕਾਲੀ ਉਪਾਸਨਾ ਕੀਤੀ ਜਾਂਦੀ ਹੈ, ਗੁਪਤ ਪੂਜਾ ਕੀਤੀ ਜਾਂਦੀ ਹੈ, ਤੰਤਰ ਪੂਜਾ ਕੀਤੀ ਜਾਂਦੀ ਹੈ, ਉਹ ਫਿਰ ਅੱਧੀ ਰਾਤ ਨੂੰ ਆਏਗਾ 10:55 ਤੋਂ ਲੈ ਕੇ 1:30 ਵਜੇ ਤੱਕ। ਸੋ ਇਹ ਤਿੰਨ ਤਰ੍ਹਾਂ ਦੇ ਕਾਲ ਹੁੰਦੇ ਆ ਜਿਹਦੇ 'ਚ ਮਾਤਾ ਲਕਸ਼ਮੀ ਦੀ ਪੂਜਾ ਕੀਤੀ ਜਾਂਦੀ ਹੈ। ਘਰੇਲੂ ਲੋਕਾਂ ਨੂੰ ਮੈਂ ਇਹੀ ਕਹੂੰਗਾ ਕਿ 5:45 ਤੋਂ ਲੈ ਕੇ 8:20 ਤੱਕ ਤੁਸੀਂ ਆਪਣੀ ਘਰੇਲੂ ਪੂਜਾ ਕਰੋ, ਬਾਕੀ ਤਾਂ ਬ੍ਰਾਹਮਣਾਂ ਦਾ ਕੰਮ ਹੈ।
ਪੰਡਿਤ ਜੀ, Diwali ਤੇ ਮਾਂ ਲక్ష్ਮੀ ਦੀ ਪੂਜਾ ਕਿਉਂ ਕੀਤੀ ਜਾਂਦੀ ਹੈ?
Diwali ਜਿਹੜਾ ਪਰਵ ਹੈ, ਇਹ ਇੱਕ ਤਾਂ ਭਗਵਾਨ ਰਾਮ ਨਾਲ ਜੁੜਿਆ ਹੈ ਕਿ ਭਗਵਾਨ ਰਾਮ ਅਯੋਧਿਆ ਵਾਪਸ ਆਏ ਸੀ ਉਸ ਦਿਨ। ਇੱਕ ਸਾਗਰ ਮੰਥਨ ਚੋਂ ਮਾਤਾ ਲਕਸ਼ਮੀ ਵੀ ਪ੍ਰਗਟ ਹੋਈ ਸੀ ਪ੍ਰਦੋਸ਼ ਕਾਲ 'ਚ, ਅਤੇ ਇਹ ਐਸੇ ਸਾਡੀਆਂ ਪੁਰਾਣਾਂ 'ਚ ਕਥਾਵਾਂ ਨੇ। ਉਸ ਦਿਨ ਰਾਮ ਜੀ ਦੀ ਵੀ ਪੂਜਾ ਕੀਤੀ ਜਾਂਦੀ ਹੈ ਔਰ ਮਾਤਾ ਲਕਸ਼ਮੀ ਦੀ ਵੀ ਪੂਜਾ ਕੀਤੀ ਜਾਂਦੀ ਹੈ।
ਤੇ ਪੰਡਿਤ ਜੀ, Diwali ਦੀ ਪੂਜਾ ਦੇ ਸਮੇਂ ਦੇਖਿਆ ਜਾਂਦਾ ਹੈ ਕਿ ਤੇਲ ਤੇ ਘਿਓ ਦਾ ਦੀਵਾ ਜਗਾਇਆ ਜਾਂਦਾ ਹੈ। ਇਹ ਤੇਲ ਤੇ ਘਿਓ ਦਾ ਦੀਵਾ ਕਿਉਂ ਜਗਾਇਆ ਜਾਂਦਾ ਹੈ?
ਇਹ ਬਹੁਤ ਹੀ ਕੀਮਤੀ ਸਵਾਲ ਹੈ, ਇਹ ਆਯੁਰਵੇਦ ਨਾਲ ਜੁੜਿਆ ਹੋਇਆ ਸਵਾਲ ਹੈ ਕਿ ਜਿਹੜਾ ਤਾਂ ਸਰ੍ਹੋਂ ਦਾ ਤੇਲ ਹੈ ਜਾਂ ਨਿੰਮ ਦਾ ਤੇਲ ਹੈ, ਉਹਦੇ 'ਚ ਕੁੜੱਤਣ ਹੁੰਦੀ ਹੈ, ਉਹਨੂੰ ਕੜਵਾ ਤੇਲ ਕਿਹਾ ਜਾਂਦਾ, ਕੌੜਾਪਨ ਹੈ। ਜਿਹੜਾ ਸ਼ੁੱਧ ਘਿਓ ਹੈ, ਦੇਸੀ ਘਿਓ ਹੈ, ਖਾਸ ਕਰ ਗੋਕਾ ਜਿਹੜਾ ਗਾਂ ਦੇ ਦੁੱਧ ਦਾ ਬਣਿਆ ਹੋਵੇ, ਉਹਦੇ 'ਚ ਆਕਸੀਜਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਜੇ ਇੱਕ ਬੂੰਦ ਵੀ ਅਸੀਂ ਜਲਾਈਏ ਤਾਂ ਕਈ ਟਨ ਆਕਸੀਜਨ ਪੈਦਾ ਕਰ ਸਕਦੀ ਹੈ। ਉਹਦੀ ਵੀ ਇੱਕ ਵਿਧੀ ਹੁੰਦੀ ਹੈ, ਸਹੀ ਫਿਲਟਰ ਕੀਤਾ ਹੋਇਆ ਸਾਡੇ ਕੋਲ ਘਿਓ ਹੋਣਾ ਚਾਹੀਦਾ। ਗੋਕਾ ਮੰਨਿਆ ਜਾਂਦਾ ਉਹਨੂੰ, ਗੀਰ ਗਾਂ ਦਾ ਘਿਓ ਕਹਿੰਦੇ ਹਾਂ ਅਸੀਂ, ਜਾਂ ਸਾਡੇ ਪੰਜਾਬ 'ਚ ਸਾਹੀਵਾਲ ਦਾ ਘਿਓ ਕਹਿੰਦੇ ਹਾਂ ਉਹਨੂੰ। ਜਿਹੜਾ ਆਪਾਂ ਘਰ ਦੇ ਅੰਦਰ ਦਰਬਾਰ ਲਗਾਉਂਦੇ ਹਾਂ, ਘਰਾਂ 'ਚ ਮੰਦਰ ਬਣਾਉਂਦੇ ਹਾਂ, ਫੈਕਟਰੀਆਂ 'ਚ ਬਣਾਉਂਦੇ ਹਾਂ, ਉੱਥੇ ਸਾਨੂੰ ਦੇਸੀ ਘਿਓ ਦਾ ਦੀਵਾ ਜਗਾਉਣਾ ਚਾਹੀਦਾ ਤਾਂ ਕਿ ਅੰਦਰ ਸ਼ੁੱਧ ਵਾਤਾਵਰਨ, ਆਕਸੀਜਨ ਜ਼ਿਆਦਾ ਤੋਂ ਜ਼ਿਆਦਾ ਪੈਦਾ ਕੀਤੀ ਜਾ ਸਕੇ। ਜਿਹੜਾ ਇਹ ਮੌਸਮ ਹੁੰਦਾ ਗਰਮੀ ਤੋਂ ਸਰਦੀ ਵੱਲ ਜਾਣ ਵਾਲਾ, ਇਹਨੂੰ ਸੰਕਰਮਣ ਕਹਿੰਦੇ ਆ। ਇਸ ਮੌਸਮ 'ਚ ਬਿਮਾਰੀ ਫੈਲਦੀ ਹੈ, ਖਾਸ ਕਰ ਚੈਸਟ ਇਨਫੈਕਸ਼ਨ, ਗਲੇ ਦੀ ਬਿਮਾਰੀ, ਡੇਂਗੂ ਵਰਗੀਆਂ, ਮੱਛਰ, ਮੱਖੀ, ਐਸੇ ਐਸੇ ਵਿਸ਼ੈਲੇ ਜੀਵ ਜਨਮ ਲੈ ਲੈਂਦੇ ਆਪਣੇ ਆਪ, ਜਿਹੜੇ ਸਰੀਰ ਨੂੰ ਨੁਕਸਾਨ ਪਹੁੰਚਾ ਸਕਦੇ ਆ। ਇਸ ਕਰਕੇ ਪੁਰਾਤਨ ਸਮੇਂ ਤੋਂ ਘਰਾਂ ਦੇ ਆਸ-ਪਾਸ ਕੌੜੇ ਤੇਲ ਦਾ ਦੀਵਾ ਲਗਾਇਆ ਜਾਂਦਾ ਸੀਗਾ। ਉਹਦੇ 'ਚ ਸਰ੍ਹੋਂ ਦਾ ਤੇਲ ਵੀ ਹੁੰਦਾ, ਨਿੰਮ ਦਾ ਵੀ ਹੁੰਦਾ, ਦੋਨੋਂ ਮਿਕਸ ਵੀ ਕਰ ਲਓ ਤਾਂ ਹੋਰ ਅੱਛਾ ਹੁੰਦਾ। ਤੁਸੀਂ ਅਕਸਰ ਦੇਖੋਗੇ ਨਿੰਮ ਦੇ ਦਰਖਤ ਦੇ ਹੇਠਾਂ ਗਾਂ ਬੈਠੀ ਹੋਵੇ, ਬੱਕਰੀ ਬੈਠੀ ਹੋਵੇ, ਭੇਡ ਬੈਠੀ ਹੋਵੇ, ਡੋਗ ਬੈਠਾ ਹੋਵੇ ਗਲੀ ਦਾ ਕੁੱਤਾ, ਉਹ ਆਰਾਮ ਨਾਲ ਸੁੱਤੇ ਹੁੰਦੇ, ਉੱਥੇ ਮੱਖੀ ਮੱਛਰ ਹੀ ਨਹੀਂ ਆਉਂਦੇ, ਕਿਉਂਕਿ ਉਹਦੇ ਅੰਦਰ ਕੁੜੱਤਣ ਹੈ। ਇਸ ਕਰਕੇ ਘਰ ਦੇ ਆਸ-ਪਾਸ ਜਦੋਂ ਅਸੀਂ ਦੀਵਾ ਲਗਾਉਂਦੇ ਹਾਂ, ਉਹਨੂੰ ਸਰ੍ਹੋਂ ਦੇ ਤੇਲ ਦਾ ਲਗਾਇਆ ਜਾਂਦਾ ਤਾਂ ਕਿ ਜੀਵ ਜੰਤੂ ਵਿਸ਼ੈਲੇ, ਕੋਈ ਸਰਪ ਕੀਟ ਅੰਦਰ ਨਾ ਪ੍ਰਵੇਸ਼ ਕਰਨ, ਬਿਮਾਰੀਆਂ ਨਾ ਆ ਸਕਣ। ਘਰ ਦੇ ਅੰਦਰ ਦੇਸੀ ਘਿਓ ਦਾ ਦੀਵਾ ਜਗਾਇਆ ਜਾਂਦਾ ਤਾਂ ਕਿ ਸ਼ੁੱਧ ਵਾਤਾਵਰਨ, ਆਕਸੀਜਨ ਪੈਦਾ ਹੋ ਜਾਏ।
ਪੰਡਿਤ ਜੀ, ਰੂੜੀ ਕੀ ਹੁੰਦੀ ਹੈ ਤੇ ਰੂੜੀ ਦੇ ਉੱਤੇ ਦੀਪਕ ਕਿਉਂ ਜਗਾਇਆ ਜਾਂਦਾ ਹੈ?
ਰੂੜੀ ਦਾ ਸੰਬੰਧ ਹੈਗਾ ਜੀ ਨਰਕ ਚਤੁਰਦਸ਼ੀ ਨਾਲ, ਕਿਉਂਕਿ Diwali ਪੰਜ ਪਰਵ ਹੈ। ਤ੍ਰਿਯੋਦਸ਼ੀ ਧਨਤੇਰਸ ਨੂੰ ਕਹਿੰਦੇ ਆ, ਜਿਸ ਦਿਨ ਭਗਵਾਨ ਧਨਵੰਤਰੀ ਜੀ ਪ੍ਰਗਟ ਹੋਏ ਸੀਗੇ। ਉਸ ਦਿਨ ਆਪਾਂ ਘਰਾਂ 'ਚ ਕੋਈ ਬਰਤਨ ਲੈਂਦੇ ਹਾਂ, ਸੋਨਾ ਚਾਂਦੀ ਜਾਂ ਕੁਛ ਵੀ ਲੈ ਸਕਦੇ ਹਾਂ ਆਪਣੇ ਅਕੋਰਡਿੰਗ। ਅਤੇ ਜਿਹੜਾ ਅਗਲਾ ਦਿਨ ਹੁੰਦਾ ਤ੍ਰਿਯੋਦਸ਼ੀ ਤੋਂ, ਉਹਨੂੰ ਕਹਿੰਦੇ ਨੇ ਨਰਕ ਚਤੁਰਦਸ਼ੀ। ਉਸ ਦਿਨ ਨਰਕਾਸੁਰ ਦਾ ਵੱਧ ਕੀਤਾ ਸੀ ਕ੍ਰਿਸ਼ਨ ਭਗਵਾਨ ਜੀ ਨੇ। ਨਰਕ ਦਾ ਮਤਲਬ ਰੂੜੀ। ਉਹ ਕਹਿੰਦੇ ਨੇ ਕਿ ਉਸ ਜਗ੍ਹਾ ਦੇ ਵੀ ਭਾਗ ਖੁੱਲ੍ਹਦੇ ਆ ਕਈ ਵਾਰੀ ਜਿੱਥੇ ਰੂੜੀਆਂ ਵੀ ਹੁੰਦੀਆਂ, ਕਿ ਇੱਥੋਂ ਵੀ ਨਰਕ ਜਾਏਗਾ। ਨਰਕ ਦਾ ਮਤਲਬ ਹੈ ਕਿ ਗੰਦ ਕੱਢੀਏ ਆਪਣੇ ਘਰਾਂ 'ਚੋਂ, ਨੈਗੇਟਿਵਿਟੀ ਕੱਢੀਏ, ਉੱਥੇ ਵੀ ਅਸੀਂ ਸੁੰਦਰਤਾ, ਸੁਗੰਧ ਔਰ ਲਾਈਟ ਪੈਦਾ ਕਰ ਦਈਏ। ਸੋ ਨਰਕ ਚਤੁਰਦਸ਼ੀ ਵਾਲੇ ਦਿਨ ਆਪਣੇ ਘਰਾਂ 'ਚ ਸਫਾਈ ਕਰੀਦੀ ਹੈ, ਕਬਾੜ ਕੱਢ ਦਈਦਾ, ਟੁੱਟੀਆਂ ਫੁੱਟੀਆਂ ਚੀਜ਼ਾਂ, ਇਹ ਸਭ ਨੈਗੇਟਿਵਿਟੀ ਰਾਹੂ ਦੀਆਂ ਤਰੰਗਾਂ ਪੈਦਾ ਕਰਦੀਆਂ ਜਿਹੜੀਆਂ ਪਰੇਸ਼ਾਨ ਕਰਦੀਆਂ, ਉਹ ਰੂੜੀਆਂ ਹੀ ਮੰਨੀਆਂ ਜਾਂਦੀਆਂ ਸਾਡੇ ਵਾਸਤੇ। ਪੁਰਾਣੇ ਜ਼ਮਾਨੇ 'ਚ ਉਹ ਸ਼ਬਦ ਸੀਗਾ, ਅੱਜ ਕੱਲ੍ਹ ਆਪਾਂ ਨੈਗੇਟਿਵ ਵਾਈਬਸ ਕਹਿ ਦਿੰਦੇ ਹਾਂ। ਉਹਨਾਂ ਨੂੰ ਵੀ ਸਫਾਈ ਕਰਕੇ ਅੱਛੀ ਤਰ੍ਹਾਂ ਉੱਥੇ ਵੀ ਚੌਮੁੱਖਾ ਦੀਵਾ ਲਗਾਇਆ ਜਾਂਦਾ, ਜਿਹਨੂੰ ਯਮ ਦਾ ਦੀਪਕ ਕਹਿੰਦੇ, ਯਮ ਦੀਪ ਦਾ ਮੰਨਿਆ ਜਾਂਦਾ। ਇਸ ਕਰਕੇ ਉਹ ਪੁਰਾਣੀ ਪ੍ਰਥਾ ਹੈ ਕਿ ਰੂੜੀ 'ਤੇ ਵੀ ਦੀਵਾ ਲੱਗੂਗਾ। ਇਹਦਾ ਮਤਲਬ ਕਿ ਅੱਜ ਸਫਾਈ ਹੋਊਗੀ ਅਤੇ ਸ਼ਾਮ ਨੂੰ ਰੋਸ਼ਨੀ ਕੀਤੀ ਜਾਏਗੀ।
ਤੇ ਪੰਡਿਤ ਜੀ, ਅਗਲੇ ਦਿਨ ਜਦੋਂ Diwali ਤੋਂ ਬਾਅਦ ਜਿਹੜਾ ਅਗਲੀ ਦਿਨ ਦੀ ਸਵੇਰ ਨੂੰ ਵੀ ਇੱਕ ਦੀਪਕ ਜਗਾਇਆ ਜਾਂਦਾ ਸਾਫ਼ ਸਫਾਈ ਕਰਕੇ, ਉਸ ਦਾ ਕੀ ਮਹੱਤਵ ਹੈ ਤੇ ਅੱਜ ਕੱਲ੍ਹ ਇਹ ਪ੍ਰਥਾ ਅਲੋਪ ਕਿਉਂ ਹੁੰਦੀ ਜਾ ਰਹੀ ਹੈ? ਲੋਕ ਅਕਸਰ ਅਸੀਂ ਦੇਖ ਰਹੇ ਹਾਂ ਕਿ Diwali ਤੋਂ ਬਾਅਦ ਜਿਹੜਾ Diwali ਵਾਲੇ ਦਿਨ ਰਾਤ ਨੂੰ ਪਟਾਕੇ ਚਲਾ ਕੇ ਅਗਲੇ ਦਿਨ ਸਵੇਰੇ ਦੀਪਕ ਨਹੀਂ ਚਲਾਉਂਦੇ, ਸਫਾਈ ਨਹੀਂ ਕੀਤੀ ਜਾਂਦੀ।
ਇਹ ਬੜੀ ਪੁਰਾਣੀ ਪ੍ਰਥਾ ਹੈ ਜਿਹੜੀ ਸੱਚਮੁੱਚ ਅਲੋਪ ਹੋ ਗਈ ਹੈ। ਮੈਂ ਬਹੁਤ ਛੋਟਾ ਹੁੰਦਾ ਸੀ, ਉਦੋਂ ਵੀ ਅਸੀਂ ਦੇਖਦੇ ਸੀਗੇ ਕਿ ਸਾਡੇ ਘਰ ਦੇ ਜਿਹੜੇ ਬਜ਼ੁਰਗ ਹੈ, ਸਾਡੀ ਖਾਸ ਕਰ ਦਾਦੀ ਮਾਂ ਤੜਕੇ 3:30 ਵਜੇ ਉੱਠ ਜਾਂਦੀ ਸੀ। ਉਹ ਤਾਂ ਰੋਜ਼ ਉੱਠਦੀ ਸੀ, ਪਰ Diwali ਵਾਲੇ ਦਿਨ ਸਾਨੂੰ ਇਹ ਸ਼ੌਂਕ ਹੁੰਦਾ ਸੀਗਾ ਕਿ ਅਸੀਂ ਅਗਲੇ ਦਿਨ ਉਹ ਪਟਾਕੇ ਲੱਭੀਏ ਜਿਹੜੇ ਚੱਲੇ ਨਹੀਂ ਹੈ। ਉਹਨੂੰ ਇਕੱਠੇ ਕਰਕੇ ਨਾ, ਉਹਨੂੰ ਇਕੱਠੇ ਕਰਕੇ ਉਹ ਕੀ ਕਹਿੰਦੇ ਉਹਨੂੰ ਪਟਾਸ ਜਿਹੀ ਬਣਾ ਕੇ ਅਸੀਂ ਉਹਨੂੰ ਵੀ ਚਲਾ ਦਿੰਦੇ ਸੀ। ਪਰ ਉਹ ਸਵੇਰੇ ਸਵੇਰੇ ਝਾੜੂ ਲੈ ਕੇ ਸੁੰਬਰਦੀ ਹੁੰਦੀ ਸੀ ਔਰ ਨਾਲ ਇੱਕ ਸ਼ਬਦ ਬੋਲਦੀ ਸੀ ਕਿ ਦਰਿੱਦਰਤਾ ਜਾਏ ਅਤੇ ਲక్ష్ਮੀ ਆਏ। ਉਹ ਸਵੇਰੇ ਸਵੇਰੇ ਸਾਰੀ ਘਰ ਦੀ ਛੱਤ ਸਾਫ਼ ਕਰ ਦੇਣੀ ਜਾਂ ਗਲੀ ਦਾ ਆਲਾ ਦੁਆਲਾ ਸਾਫ਼ ਕਰਕੇ ਫਿਰ ਉੱਥੇ ਦੀਵਾ ਲਾ ਦਿੱਤਾ ਜਾਂਦਾ ਸੀ ਕਿ ਮਾਂ ਲਕਸ਼ਮੀ ਫਿਰ ਇੱਥੇ ਹੀ ਰਹੇ। ਸੋ ਇਹ ਐਸੀਆਂ ਪਿਆਰੀਆਂ ਪ੍ਰਥਾ ਨੇ ਜਿਹੜੀਆਂ ਸਵੱਛਤਾ ਦੇ ਨਾਲ ਜੁੜੀਆਂ ਹੋਈਆਂ, ਸਫਾਈ ਨਾਲ ਜੁੜੀਆਂ ਹੋਈਆਂ, ਆਸ-ਪਾਸ ਕੀਟਾਣੂ ਨਾ ਹੋਣ, ਗੰਦਗੀ ਨਾ ਹੋਵੇ। ਇਹ ਪ੍ਰਥਾ ਅਲੋਪ ਹੋ ਗਈ ਹੈ। ਪਰ ਕਿਉਂਕਿ ਤੁਸੀਂ ਬਹੁਤ ਅੱਛੇ ਅੱਛੇ ਸਵਾਲ, ਅੱਜ ਦੋ ਸਵਾਲ ਤੁਸੀਂ ਪੁੱਛੇ, ਬਹੁਤ ਸਾਰੇ ਚੈਨਲ ਮੇਰੇ ਕੋਲ ਆਏ ਹੈ ਕਿ ਕੜਵਾ ਦੀਪਕ ਅਤੇ ਦੇਸੀ ਘਿਓ ਦਾ ਦੀਵਾ, ਇਹ ਤੁਸੀਂ ਸਵਾਲ ਪੁੱਛ ਲਿਆ। ਆਹ ਜਿਹੜਾ ਅਗਲੇ ਦਿਨ ਦੀ ਪ੍ਰਥਾ ਹੈ ਕਿ ਦਰਿੱਦਰਤਾ ਜਾਏ ਅਤੇ ਲక్ష్ਮੀ ਆਏ, ਇਹ ਜਦ ਤੱਕ ਪ੍ਰਥਾਵਾਂ ਚੱਲਦੀਆਂ ਰਹਿਣਗੀਆਂ, ਅਸੀਂ ਇੱਕ ਤਾਂ ਆਪਣੇ ਪਿਛੋਕੜ ਨਾਲ ਜੁੜੇ ਰਵਾਂਗੇ ਜੋ ਸਾਡਾ ਧਰਮ ਕਹਿੰਦਾ, ਇੱਕ ਆਪਣੇ ਘਰਾਂ 'ਚ ਸਵੱਛਤਾ ਰਹੇਗੀ, ਪੋਜ਼ੀਟਿਵਿਟੀ ਰਹੇਗੀ, ਬਜ਼ੁਰਗਾਂ ਨਾਲ ਜੁੜੇ ਰਵਾਂਗੇ। ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਹੈ, ਜਿੰਨਾ ਜੁੜੀਏ ਉਨਾ ਚੰਗਾ।
ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਕਨਫਿਊਜ਼ਨ ਜਿਹੜੀ ਹੈ ਉਹ ਤੁਹਾਡੀ ਦੂਰ ਹੋ ਚੁੱਕੀ ਹੈ। ਹੁਣ ਤੁਹਾਨੂੰ ਪਤਾ ਲੱਗ ਗਿਆ ਹੈ ਕਿ Diwali ਕਿਹੜੀ ਤਰੀਕ ਨੂੰ ਮਨਾਣੀ ਹੈ ਤੇ ਪੂਜਾ ਦਾ ਸਹੀ ਸਮਾਂ ਕੀ ਰਹੇਗਾ। ਸਾਰੀ ਗੱਲਬਾਤ ਕੀਤੀ ਹੈ, ਦੀਪਕ ਦਾ ਮਹੱਤਵ ਵੀ ਜਿਹੜਾ ਪੰਡਤ ਜੀ ਨੇ ਤੁਹਾਨੂੰ ਦੱਸਿਆ। ਤੋ ਇਸ ਜਾਣਕਾਰੀ ਨੂੰ ਜਿਹੜਾ ਸੇਵ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ Diwali 21 ਤਰੀਕ ਨੂੰ ਮਨਾਈ ਜਾਣੀ ਹੈ ਤੇ Diwali ਦਾ ਸਮਾਂ ਜਿਹੜਾ ਹੈ, Diwali ਦੀ ਪੂਜਾ ਦਾ, ਉਹ ਵੀ ਲੋਕਾਂ ਨੂੰ ਪਤਾ ਲੱਗ ਸਕੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਅਮਨਦੀਪ ਸਿੰਘ ਦੇ ਨਾਲ ਦੀਪਕ ਕਤਿਆਲ, Daily Post Punjabi.